ਸਭ ਵੀਰਾਂ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਨੂੰ ਕੋਈ ਕਹਾਣੀ ਸੁਣਾਉਣ ਲੱਗੀ ਆਂ। ਪਹਿਲੋਂ ਤਾਂ ਮੈਂ ਇਹ ਲੱਗੀ ਆਂ ਦੱਸਣ ਭਈ ਜ਼ਿੰਦਗੀ ਦੇ ਵਿੱਚ ਦੁੱਖ ਵੀ ਜ਼ਰੂਰੀ ਐ, ਦੁੱਖ ਤੇ ਜ਼ਰੂਰੀ ਐ ਨਾ, ਤੇ ਕਸ਼ਟ ਵੀ ਜ਼ਰੂਰੀ ਐ, ਕਿਉਂਕਿ ਜੇ ਸਾਨੂੰ ਸਰੀਰ ਦੇ ਉੱਤੇ ਕਸ਼ਟ ਨਾ ਆਵੇ ਤੇ ਅਸੀਂ ਪਰਮਾਤਮਾ ਨੂੰ ਯਾਦ ਈ ਨਹੀਂ ਕਰਦੇ, ਅਸੀਂ ਪਰਮਾਤਮਾ ਨੂੰ ਸਮਝਦੇ ਨਹੀਂ ਵੀ ਪਰਮਾਤਮਾ ਕੀ ਚੀਜ਼ ਐ। ਤੇ ਜੇ ਸਾਨੂੰ ਦੁੱਖ ਕਲੇਸ਼ ਆਉਂਦਾ ਤੇ ਫੇਰ ਸਾਨੂੰ ਸਮਝ ਲੱਗਦੀ ਐ ਵੀ ਕੋਈ ਰੱਬ ਵੀ ਚੀਜ਼ ਐ, ਉਹਦਾ ਨਾਂ ਅਸੀਂ 24 ਘੰਟੇ ਲੈਂਦੇ ਆਂ, ਹੇ ਪਰਮਾਤਮਾ, ਸਾਡਾ ਦੁੱਖ ਤੂੰ ਈ ਕੱਟਣਾ, ਸਾਡਾ ਦੁੱਖ ਤੂੰ ਈ ਕੱਟਣਾ। ਤੇ ਇਹ ਦੁਨੀਆ ਦੇ ਉੱਤੇ ਹੂੰਦਾ ਰਹਿੰਦਾ ਸਾਡੇ ਨਾਲ ਸਰੀਰ ਦੇ ਉੱਤੇ। ਤੇ ਮੈਂ ਤੁਹਾਨੂੰ ਕਹਾਣੀ ਸੁਣਾਉਣ ਲੱਗੀ ਆਂ ਵੀ ਕੋਈ ਰਾਜੇ ਦੀ ਸ਼ਹਿਜ਼ਾਦੀ ਸੀ, ਸ਼ਹਿਜ਼ਾਦੀ ਸੀ ਤੇ ਉਹਨੇ ਕਿਹਾ ਸੀ ਭਈ ਮੈਂ ਉਹਦੇ ਨਾਲ ਵਿਆਹ ਕਰਾਉਣਾ ਜਿਹੜਾ 20 ਸੁਣਾਏਗਾ ਮੈਨੂੰ। ਹੁਣ 20 ਕਿਹੜਾ ਸੁਣਾਏਗਾ? 20 ਕਿਹੜਾ ਸੁਣਾਏਗਾ? ਉਹਨੇ ਸ਼ਰਤ ਰੱਖੀ ਸੀ ਵੀ ਜਿਹੜਾ 20 ਸੁਣਾਏਗਾ, ਮੈਂ ਉਹਦੇ ਨਾਲ ਵਿਆਹ ਕਰਾਉਣਾ। ਉਹਨੂੰ ਕਈ ਸਾਹਿਬਜ਼ਾਦੇ ਆਏ, ਕਈ ਰਾਜਿਆਂ ਦੇ ਪੁੱਤਰ ਆਏ ਤੇ 20 ਕਿਸੇ ਕੋਲ ਸੁਣਾਏ ਨਾ ਗਏ। ਇੱਕ ਆਇਆ, ਉਹ ਗਰੀਬ ਘਰ ਦਾ ਸੀ, ਉਹ ਗਰੀਬ ਘਰ ਦਾ ਸੀ। ਉਹ ਮਾਂ ਪੁੱਤ ਈ ਸਨ, ਮਾਂ ਪੁੱਤ ਹਨ ਤੇ ਉਹ ਡੱਡੀਆਂ ਨੂੰ ਦੁੱਧ ਪਾਉਂਦਾ ਸੀ। ਤੇ ਜਦੋਂ ਉਹਨੇ ਸੁਣਿਆ ਵੀ ਰਾਜੇ ਦੀ ਧੀ ਨੇ ਸਵਾਲ ਧਰਿਆ ਐ ਵੀ ਮੈਂ ਉਹਦੇ ਨਾਲ ਵਿਆਹ ਕਰਾਉਣਾ ਜਿਹੜਾ 20 ਸੁਣਾਏਗਾ, ਉਹ ਫੇਰ ਆਖਣ ਲੱਗਾ ਡੱਡੀਆਂ ਮੱਛੀਆਂ ਨੂੰ ਵੀ ਹੁਣ ਮੇਰੀ ਮਦਦ ਕਰੋ। ਉਹ ਕਹਿਣ ਲੱਗੀਆਂ ਵੀ ਤੂੰ ਜਾ ਉੱਥੇ ਤੇ ਤੇਰੀ ਮਦਦ ਅਸੀਂ ਕਰਾਂਗੀਆਂ। ਉਹ ਆਇਆ ਉੱਥੇ ਤੇ ਅੰਦਰ ਆ ਗਿਆ। ਉਹ ਕਹਿਣ ਲੱਗੀ, ਐਡਾ ਗਰੀਬ ਗੰਜਾ ਹੈ ਵੀ ਗੰਜਾ ਵਾ, ਇਹਨੇ 20 ਕਿੱਥੋਂ ਸੁਣਾਉਣੇ ਨੇ? ਇਹ ਆਪਣਾ ਸਿਰ ਲੁਹਾ ਕੇ ਈ ਜਾਏਗਾ, ਇਹ ਸਿਰ ਲੁਹਾ ਕੇ ਈ ਜਾਏਗਾ ਇੱਥੋਂ। ਉਹਨੇ ਵੀ ਤਲਵਾਰ ਰੱਖੀ ਸੀ, ਜਿਹੜਾ 20 ਨਹੀਂ ਸੁਣਾਉਂਦਾ, ਉਹਦਾ ਸਿਰ ਲਾਹ ਦਿੰਦੀ ਸੀ। ਉਹ ਆਂਹਦਾ ਵੀ 20 ਤੇ ਤੈਨੂੰ ਮੈਂ ਸੁਣਾਵਾਂਗਾ। ਆਂਹਦੀ, ਸੁਣਾ। ਆਂਹਦਾ, ਇੱਕ ਉਹ ਪਰਮਾਤਮਾ, ਇੱਕ ਉਹ ਪਰਮਾਤਮਾ, ਦੋ ਦਿਨ ਤੇ ਰਾਤ, ਤਿੰਨ ਤਰੇਈ ਲੋਕ, ਚਾਰ ਚਾਰ ਯੁੱਗ, ਪੰਜ ਪਾਂਡੋ, ਛੇਵਾਂ ਕ੍ਰਿਸ਼ਨ, ਸੱਤ ਵਾਰ, ਸੱਤ ਵਾਰ, ਅੱਠ ਨਰਾਤੇ, ਨੌਵੀਂ ਜੋਤ, 10ਵਾਂ ਦੁਸਹਿਰਾ, 11ਵਾਂ ਖਿਜਰ ਖਵਾਜ। 12 ਮਹੀਨੇ 13ਵੀਂ ਰੁੱਤ ਹੁੰਦੀ ਐ, ਰੁੱਤ ਬਦਲਦੀ ਰਹਿੰਦੀ ਐ। ਕਦੀ ਅੱਜ ਕੱਲ੍ਹ ਰੁੱਤ ਆ ਜਾਂਦੀ ਐ, ਕਦੀ ਫੱਗਣ ਚੇਤਰ 'ਚ ਰੁੱਤ ਬਦਲਦੀ ਐ। 13ਵੀਂ ਰੁੱਤ, 14ਵੀਂ ਦਾ ਸ਼ਿਫ ਚੌਦਿਆਂ ਸੀ, ਸ਼ਿਫਾਂ ਦੀ ਸ਼ਿਫ ਚੌਦਿਆਂ ਸੀ। 15ਵੀਂ ਮੱਸਿਆ, 16ਵੀਂ ਜਦੋਂ ਏਕਮ ਤੇ ਚੰਦਰਮਾ ਚੜ੍ਹਦਾ, ਏਕਮ ਤੇ ਚੰਦਰਮਾ ਚੜ੍ਹਦਾ, ਕਈਆਂ ਨੂੰ ਵਿਖਾਲੀ ਦਿੰਦਾ ਤੇ ਕਈਆਂ ਨੂੰ ਨਹੀਂ ਦਿੰਦਾ। ਏਕਮ ਤੇ ਚੰਦਰਮਾ ਚੜ੍ਹਦਾ। ਸੋ ਉਦੋਂ ਪਹਿਲਿਆਂ ਜ਼ਮਾਨਿਆਂ 'ਚ ਸਾਰਿਆਂ ਨੂੰ ਪਤਾ ਐ, ਜਦੋਂ ਤੋਂ ਸਾਡਾ ਸਿੱਖੀ ਧਰਮ ਆਇਆ, ਉਦੋਂ ਤੋਂ ਗੁਰੂ ਸਾਹਿਬਾਂ ਨੇ ਕਿਹਾ ਵੀ ਦਸਵੀਂ ਦਾ, ਮਰਗ ਦਾ ਭੋਗ ਦਸਵੇਂ ਤੇ ਪਾਉਣਾ ਐ। ਤੇ ਤਾਂ ਦਸਵੇਂ ਤੇ ਹਣ ਭੋਗ ਪੈਂਦਾ। ਸਾਡੇ ਸਿੱਖੀ ਧਰਮ ਦੇ ਵਿੱਚ ਇਹ ਗੱਲ ਕਹੀ ਗਈ ਐ। ਪਹਿਲੋਂ ਮਰ ਗਿਆਂ ਦੀ 17ਵੀਂ ਹੁੰਦੀ ਸੀ। ਪਹਿਲੋਂ ਮਰ ਗਿਆਂ ਦੀ 17ਵੀਂ ਹੁੰਦੀ ਸੀ। ਜਦੋਂ ਅੱਜ ਤੋਂ 50 ਸਾਲ, 60 ਕੁ ਸਾਲ ਹੋ ਗਏ ਨੇ, ਉਦੋਂ ਮੇਰਾ ਪਿਓ ਮਰਿਆ ਸੀ ਤੇ ਉਹਦੀ 17ਵੀਂ ਕੀਤੀ ਸੀ ਉਦੋਂ। ਉਦੋਂ ਬਾਅਦ 'ਚ ਲੋਕਾਂ ਨੇ ਜਦੋਂ ਗੁਰੂ ਧਾਰਨਾ ਕੀਤਾ ਤੇ ਗੁਰੂ ਸਾਹਿਬਾਂ ਨੇ ਕਿਹਾ ਸੀ ਭਈ ਜਿਹੜੇ ਮੇਰੇ ਸਿੱਖ ਨੇ, ਉਹ ਦਸਵੀਂ ਦਾ ਭੋਗ ਦਸਵੇਂ ਤੇ ਪਾਉਣਗੇ। ਤੇ 17ਵੀਂ ਜਿਹੜੀ ਸੀ, ਇਹ ਪਹਿਲੋਂ ਮਰ ਗਿਆਂ ਦੀ ਹੁੰਦੀ ਸੀ, 17ਵੀਂ ਮਰ ਗਿਆਂ ਦੀ, 18 ਖੂਹਣੀਆਂ। ਤੇ 20ਵੀਂ ਰਾਜੇ ਨੂੰ ਧੀ ਨੂੰ ਆਖਣ ਲੱਗਾ, 20ਵੀਂ ਤੂੰ ਤੇ 19ਵਾਂ ਮੈਂ, 19ਵੀਂ ਤੂੰ ਤੇ 20ਵਾਂ ਮੈਂ, ਤੇ ਨਿਕਲ ਹੁਣ ਫਿਰ ਚੱਲੀਏ। ਉਹਹ ਫਿਰ ਮੰਨ ਗਈ ਵੀ ਠੀਕ ਐ, ਮੈਨੂੰ ਤੂੰ 20 ਸੁਣਾ ਤੇ ਨੇ। ਇਹ ਪਹਿਲੇ ਜਿਹੜੇ ਬਾਦਸ਼ਾਹ ਹੁੰਦੇ ਸਨ ਨਾ, ਉਹਨਾਂ ਦੀਆਂ ਇਹੋ ਜਿਹੀਆਂ ਈ ਗੱਲਾਂ ਹੁੰਦੀਆਂ ਸਨ, ਸ਼ਰਤਾਂ ਹੁੰਦੀਆਂ ਸਨ, ਮੈਂ ਉਹਦੇ ਨਾਲ ਵਿਆਹ ਕਰਾਉਣਾ ਐ, ਮੈਂ ਉਹਦੇ ਨਾਲ ਵਿਆਹ ਕਰਾਉਣਾ ਐ। ਇੱਕ ਹੋਰ ਹੁੰਦਾ ਸੀ ਰਾਜਾ, ਉਹਦੀ ਇੱਕ ਧੀ ਸੀ, ਸ਼ਹਿਜ਼ਾਦੀ ਸੀ ਉਹਦੀ ਵੀ। ਇੱਕ ਧੀ ਸੀ, ਪੁੱਤ ਪੁੱਤ ਕੋਈ ਨਹੀਂ ਸੀ ਉਹਦਾ। ਬੜੀ ਉਹਨੂੰ ਲਾਡਲੀ ਸੀ, ਬੜੇ ਉਹਦੀਆਂ ਗੱਲਾਂ ਮੰਨਦਾ ਸੀ ਉਹ ਸਾਰੀਆਂ ਈ ਧੀ ਦੀਆਂ। ਉਹਨੇ ਤਿੰਨ ਸਵਾਲ ਰੱਖੇ ਸਨ। ਤਿੰਨ ਸਵਾਲ ਰੱਖੇ ਸਨ ਵੀ ਜਿਹੜਾ ਮੇਰੇ ਤਿੰਨ ਸਵਾਲਾਂ ਦਾ ਜਵਾਬ ਦਏਗਾ, ਮੈਂ ਉਹਦੇ ਨਾਲ ਵਿਆਹ ਕਰਾਉਣਾ ਐ। ਉਹ ਹੁਣ ਤਿੰਨ ਸਵਾਲ ਨਹੀਂ ਸੀ ਕਿਸੇ ਕੋਲ ਨਿਕਲਦੇ। ਤਿੰਨ ਸਵਾਲ ਨਹੀਂ ਸੀ ਕਿਸੇ ਕੋਲ ਨਿਕਲਦੇ। ਤੇ ਇੱਕ ਗਰੀਬ ਘਰ ਦਾ ਬਚਾ ਸੀ ਸ਼ਹਿਰ ਦੇ ਵਿੱਚ, ਉਹ ਕਹਿਣ ਲੱਗਾ ਮਾਂ ਨੂੰ, ਮੈਂ ਜਾਵਾਂ? ਆਂਹਦੀ, ਨਾ, ਉੱਥੇ ਤੇ ਸਿਰ ਲਾਹੁਣ ਦੀ ਉਹਨਾਂ ਨੇ ਬਾਜੀ ਰੱਖੀ ਐ ਵੀ ਜਿਹੜਾ ਇਹਨੂੰ ਨਾ ਸ਼ਹਿਜ਼ਾਦੀ ਨੂੰ ਦੱਸੇਗਾ ਤੇ ਐਡੇ ਐਡੇ ਰਾਜਿਆਂ ਦੇ ਪੁੱਤਰ ਹਾਰ ਕੇ ਆ ਗਏ ਨੇ ਤੇ ਤੂੰ ਕੌਣ ਐ? ਆਂਹਦਾ, ਨਹੀਂ, ਮੈਨੂੰ ਜਾਣ ਤੇ ਦੇ ਤੂੰ। ਆਂਹਦੀ, ਤੈਨੂੰ ਤੇ ਮਹਿਲਾਂ 'ਚ ਈ ਨਹੀਂ ਵੜਨ ਦੇਣਾ ਪੁੱਤਰ ਉਹਨੇ। ਉਹ ਨਹੀਂ ਮੁੜਿਆ, ਉਹ ਚਲੇ ਗਿਆ। ਉਹ ਚਲੇ ਗਿਆ, ਅੰਦਰ ਲੰਘ ਗਿਆ। ਉਹਨੂੰ ਪਹਿਰੇਦਾਰ ਕਹਿਣ ਲੱਗੇ, ਤੂੰ ਕਿੱਧਰ ਮੇਲਾ ਵੇਖਣ ਆਇਆ? ਆਂਹਦਾ, ਨਹੀਂ, ਮੈਂ ਵੀ ਇਹ ਜੇ ਕੋਈ ਸਵਾਲ ਮੇਰੇ ਦੱਸਣ ਵਾਲਾ ਹੋਏਗਾ ਤੇ ਮੈਂ ਵੀ ਦੱਸ ਦਿਆਂਗਾ।
پر اوہدی شہزادی دی گل ایہہ سی بئی جیہڑا سوال مینوں دس سکدا کوئی وی ہوئے، کوئی وی ہوئے، کوئی ایہہ نہیں بئی امیر ای ہووے، جیہڑا مرضی ہووے۔ اوہنوں اوہناں لنگھن دتا، لنگھن دتا۔ جدوں بھری کچہری چ اوہدی دھی نوں، شہزادی نوں سدیا تے اوہنوں وی سدیا، سوال دسن والے نوں وی دسیا تے اوہنے، شہزادی نے کیتا، اوہدے ول نوں انگل کیتی، اوہدے ول نوں انگل کیتی۔ اوہنے جیہڑا سوال دسن گیا سی، اوہنے دو انگلاں کیتیاں، اوہنے دو انگلاں کیتیاں، اوہنے اک انگل کیتی، اوہنے دو انگلاں کیتیاں۔ اوہ چپ کر گئی، اوہ چپ کر گئی۔ اوہنے کیتا دوجی واری، دوجا سوال اوہدا، اوہنے ہوا چ تلوار ماری، ہوا چ تلوار ماری زور نال۔ اوہنے پین کاپی پھڑ لیا، پین کاپی پھڑ لیا یا پنسل پھڑ لئی، کاپی پھڑ لئی اوہنے، تے اوہ لکھن ڈیہہ پیا۔ تیجا سوال اوہدا بھئی اوہ کوٹھے توں اتر کے تھلے آئی تے تھلیوں چڑھ گئی اتے، دبا دب چڑھ گئی تے جا کے اوہدے میز تے بہہ گئی۔ جیہڑا سوال کوئی ڈیا سی نا پاؤن، اوہنے ایوں کر کے ہک تے ہتھ دھر لیا تے اوہدے پیو نے سد لیا، شہزادی دے پیو نے سد لیا، میری دھی نے تن سوال پائے نیں تے توں پہلا سوال دا جواب کی اے ہن دس۔ آہندا، تیری دھی نے اک انگل کیتی سی بھئی توں اللہ نوں مننا نا، اللہ نوں مننا؟ میں دو انگلاں کیتیاں نیں، میں اللہ نوں منن چھڈ کے میں رسول نوں وی مننا نال۔ دو انگلاں میں تاں کیتیاں نیں، اللہ رسول نوں میں دوواں نوں مننا۔ آہندا، ٹھیک سوال تیرا۔ آہندا، دوجا سوال جیہڑا میری دھی نے ہوا چ تلوار ماری اے، اوہدا سوال توں پین کاپی پھڑ لئی سی۔ آہندا، میں پین کاپی تاں پھڑی سی، تیری دھی نے ہوا چ تلوار ماری اے، تلوار توں ہور کیہڑا وار پیار والا وی جیہدا پیار ہووے؟ میں کہیا لکھن نال، لکھ کے پکا پیار، جو لکھیا گیا اے اوہ پکا پیار اے۔ آہندا، ٹھیک اے، دو سوال ہو گئے، صحیح ہو گئے۔ تیجا سوال، میری ਧੀ ਨੇ ਕੋਠੇ ਤੋਂ ਚੜ੍ਹੀ ਏ, ਉਤਰੀ ਏ, فیر ਚੜ੍ਹੀ ਏ, فیر اوہ ਮੇਜ਼ ਤੇ ਬਹਿ ਗਈ ਏ। توں ਛਾਤੀ ਤੇ ਹੱਥ ਧਰ ਲਿਆ ਏ, توں ਕਿਉਂ ਧਰ ਲਿਆ ਏ? ਆਹੰਦਾ, ਤੇਰੀ ਧੀ ਦਾ ਇਹ ਸਵਾਲ ਸੀ, ਮੈਂ ਛਪਾ ਛਪ ਕੋਠੇ ਤੋਂ ਆਈ ਆਂ ਤੇ ਛਪਾ ਛਪ ਮੈਂ ਚੜ੍ਹ ਗਈ ਆਂ ਤੇ ਮੈਂ ਮੇਜ਼ ਤੇ ਬਹਿ ਗਈ ਆਂ ਤੇ ਮੈਂ ਹਾਰ ਗਈ ਆਂ ਤੇ ਮੇਰਾ ਦਿਲ ਨਹੀਂ ਹਾਰਦਾ।
ਜਵਾਨੀ ਬਚਪੁਣੇ ਤੋਂ ਚੱਲ ਕੇ ਤੇ ਬੁੱਢਿਆਂ ਹੋਇਆਂ ਤੱਕਰਾਂ ਸਰੀਰ ਹਾਰ ਜਾਏਗਾ ਤੇ ਦਿਲ ਨਹੀਂ ਹਾਰਦਾ। ਦਿਲ ਹਰ ਗੱਲ ਚਾਹੁੰਦਾ, ਆਹ ਵੀ ਕਰਾਂ ਮੈਂ, ਆਹ ਵੀ ਕਰਾਂ ਮੈਂ, ਆਹ ਵੀ ਕਰਾਂ ਮੈਂ, ਤਾਂ ਅਸਮਾਨ ਤੇ ਚੜ੍ਹ ਜਾਂ ਮੈਂ, اوتھے ਚੜ੍ਹ ਜਾਂ। ਉਹਦਾ ਦਿਲ ਹਾਰ ਗਿਆ ਸੀ ਤੇਰੀ ਧੀ ਦਾ। ਆਂਹਦੀ, ਮੇਰਾ ਦਿਲ ਹਾਰ ਗਿਆ, ਮੈਂ ਨਹੀਂ ਚੜ੍ਹ ਸਕਦੀ ਆਂ। ਆਂਹਦਾ, ਠੀਕ ਏ, ਤੂੰ ਮੇਰੀ ਧੀ ਨੂੰ ਖੜ ਸਕਣਾ, ਤੂੰ ਖੜ ਸਕਣਾ ਮੇਰੀ ਧੀ ਨੂੰ। ਇਹ ਮੇਰੇ ਸਵਾਲ ਨੇ ਦੋਵੇਂ ਈ। ਮੇਰੇ ਵੀਰੋ ਤੇ ਭਰਾਵੋ, ਜੇ ਕੋਈ ਗਲਤੀ ਹੋਵੇ ਤੇ ਤੁਸੀਂ ਮੈਨੂੰ ਦੱਸ ਸਕਦੇ ਓ, ਠੀਕ ਐ। ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।